ਇਸ ਪੰਜ ਪ੍ਰਧਾਨੀ ਸੰਦਰਭ ਦੀ ਅਸੀਂ ਗੱਲ ਕਰਨੀ ਹੈ ਉਸ ਦੇ ਦਾਤੇ ਸਾਇਬੇ ਕਮਾਲ ਸਾਬੇ ਜਮਾਲ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਬਾਦਸ਼ਾਹ ਦਰਵੇਸ਼ ਜਿਸ ਜਨਨੀ ਨੇ ਇਸ ਸੰਸਾਰ ਵਿੱਚ ਪੈਦਾ ਕੀਤੇ ਅੱਜ ਉਸ ਮਾਤਾ ਗੁਜਰੀ ਜੀ ਦਾ 400 ਸਾਲਾ ਪ੍ਰਕਾਸ਼ ਦਿਹਾੜਾ ਹੈ ਪਟਿਆਲੇ ਤੋਂ ਤੁਰਨ ਤੋਂ ਪਹਿਲਾਂ ਸ੍ਰੀ ਕਰਤਾਰਪੁਰ ਸਾਹਿਬ ਜੋ ਜਲੰਧਰ ਦੇ ਨਾਲ ਲੱਗਦਾ ਕਸਬਾ ਹੈ ਉੱਥੇ ਵਾਸਤੇ ਪਟਿਆਲੇ ਤੋਂ ਨਗਰ ਕੀਰਤਨ ਨੂੰ ਵਿਦਾ ਕਰਕੇ ਆਏ ਆ ਸੋ ਅੱਜ ਉਸ ਮਾਤਾ ਗੁਜਰੀ ਜੀ ਦੀ ਅਸ਼ੀਰਵਾਦ ਲੈ ਕੇ ਜਿਨ੍ਹਾਂ ਨੇ ਸੰਸਾਰ ਨੂੰ ਇਹੋ ਜਿਹਾ ਜੋ ਦੇਸ਼ਵਰ ਸ਼ਾਇਰ ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਦਿੱਤਾ ਉਸ ਮਾਤਾ ਗੁਜਰੀ ਜੀ ਨੇ ਜਿਸ ਦੇ ਪਤੀ ਸ਼ਹੀਦ ਜਿਸ ਦੇ ਪੁੱਤਰ ਸ਼ਹੀਦ ਜਿਸ ਦੇ ਪੋਤਰੇ ਸ਼ਹੀਦ ਜਿਸ ਦੀ ਨਣਾਨ ਦੇ ਪੰਜ ਪੁੱਤਰ ਬੀਬੀ ਵੀਰੋਜੀ ਦੇ ਸ਼ਹੀਦ ਅੱਜ ਅਸੀਂ ਵੀ ਆਪਣੇ ਆਪ ਨੂੰ ਬਹੁਤ ਬੜ ਭਾਗੇ ਮਹਿਸੂਸ ਕਰ ਰਹੇ ਆਂ ਕਿ ਸਰਬੱਤ ਖਾਲਸਾ ਜਥੇਬੰਦੀ ਜੋ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਚਿੰਤਕਾਂ ਵੱਲੋਂ ਪੰਥ ਦੀਆਂ ਦਰਪੇਸ਼ ਸਮੱਸਿਆਵਾਂ ਨੂੰ ਸਾਹਮਣੇ ਰੱਖ ਕੇ ਫੌਂਡ ਵਿੱਚ ਲਿਆਂਦੀ ਜਾ ਰਹੀ ਆ ਉਸ ਦੇ ਬਾਰੇ ਅੱਜ ਇੱਕ ਪ੍ਰੈਸ ਵਾਰਤਾ ਕਰਨ ਲਈ ਇੱਥੇ ਇਕੱਠੇ ਹੋਏ ਹਾਂ ਸੋ ਚੰਡੀਗੜ੍ਹ ਦੇ ਨਾਲ ਸੰਬੰਧਿਤ ਬਹੁਤ ਹੀ ਮੇਰੇ ਸਤਿਕਾਰਯੋਗ ਵੀਰ ਬਜ਼ੁਰਗ ਬੱਚੇ ਤਸ਼ਰੀਫ ਲਿਆਏ ਨੇ ਤੇ ਸਪੈਸ਼ਲੀ ਪੱਤਰਕਾਰ ਭਾਈ ਚਾਰਾ ਬਹੁਤ ਸਾਰੇ ਨੌਜਵਾਨ ਬੱਚੇ ਮੇਰੇ ਸਾਹਮਣੇ ਤਸ਼ਰੀਫ ਮਾਨੇ ਕਿਉਂਕਿ ਅੱਜ ਜੋ ਮੀਡੀਆ ਹੈ ਉਹ ਕਿਸੇ ਵੀ ਦੇਸ਼ ਦਾ ਕਿਸੇ ਵੀ ਸਮਾਜ ਦਾ ਕਿਸੇ ਵੀ ਸਰਕਾਰ ਦਾ ਥੰਮ ਹੈ ਸੋ ਚੰਗਾ মিডিਆ ਜਿਹੜਾ ਹੈ ਉਹ ਚੰਗੀ ਗਾਈਡੈਂਸ ਦੇ ਕੇ ਦੇਸ਼ ਨੂੰ ਸਮਾਜ ਨੂੰ ਕੌਮ ਨੂੰ ਕਿਤੇ ਦੀਆਂ ਕਿਤੇ ਬੁਲੰਦੀਆਂ ਤੱਕ ਲੈ ਜਾਂਦਾ ਤੇ ਕੁਝ ਜਿਹੜੇ মিডিਏ ਖਰੀਦੇ ਹੋਏ ਹੁੰਦੇ ਨੇ ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਵੀ ਸਾਨੂੰ ਬਹੁਤ ਪਛੇਮਾਨ ਕਰਦੀ ਹੈ ਸੋ ਮੈਂ ਇਹ ਉਮੀਦ ਕਰਦੀ ਹਾਂ ਸਰਬੱਤ ਖਾਲਸਾ ਜਥੇਬੰਦੀ ਦੀ ਇੱਕ ਨਿਮਾਣੀ ਜੀ ਸੇਵਾਦਾਰ ਹੁੰਦੇ ਆ ਡਾਕਟਰ ਕੁਲਵੰਤ ਕੌਰ ਪਟਿਆਲਾ ਤੋਂ ਕਿ ਆਪ ਜੀ ਅੱਜ ਇਸ ਜਥੇਬੰਦੀ ਦੀਆਂ ਕੁਝ ਜਿਹੜੀਆਂ ਨਵੇਕ ਲੀਆਂ ਪਹਿਲਾਂ ਨੇ ਉਹਨਾਂ ਦੇ ਰੂਬਰੂ ਹੋਮੋਗੇ ਸੋ ਸਰਬੱਤ ਖਾਲਸਾ ਦੇਸ਼ ਵਿਦੇਸ਼ ਦੇ ਸਿੱਖ ਚਿੰਤਕਾਂ ਦੀ ਬਹੁਤ ਲੰਬੀ ਸੋਚ ਵਿਚਾਰ ਤੋਂ ਬਾਅਦ ਹੋਂਦ ਵਿੱਚ ਆਈ ਹੋਈ ਹੋਂਦ ਵਿੱਚ ਆਉਣ ਜਾ ਰਹੀ ਇਹ ਸੰਸਥਾ ਆਪ ਜੀ ਦੇ ਬਾਰੇ ਸੰਸਥਾ ਦੇ ਬਾਰੇ ਬਹੁਤ ਸਾਰੇ ਵੀਰ ਮੇਰੇ ਜਿਹੜੇ ਆਪ ਜੀ ਨਾਲ ਗੱਲ ਕਰਨਗੇ ਤੇ ਮੈਂ ਬੇਨਤੀ ਕਰਾਂਗੀ ਕਿ ਬਾਹਰ ਤੋਂ ਆਏ ਹੋਏ ਮੇਰੇ ਵੀਰ ਜਿਹੜੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਬਹਿਰਨ ਤੋਂ ਪਲੀਜ਼ ਅੱਗੇ ਆ ਜਾਓ ਸਰਦਾਰ ਨਿਰਮਲ ਸਿੰਘ ਜੀ ਕੈਨੇਡਾ ਤੋਂ ਆਏ ਹੋਏ ਨੇ ਸਰਦਾਰ ਜਗਤਾਰ ਸਿੰਘ ਜੀ ਬੰਗਾਲ ਤੋਂ ਆਏ ਹੋਏ ਨੇ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕਰਨਾ ਇਹਨਾਂ ਨੇ ਤੇ ਅੱਜ ਦੇ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਜਿਹੜੀ ਰੂਪਰੇਖਾ ਹੈਗੀ ਆ ਉਹਨਾਂ ਦੇ ਬਾਰੇ ਵੀ ਇਹਨਾਂ ਨੇ ਡਿਟੇਲ ਵਿੱਚ ਆਪ ਜੀ ਨੂੰ ਜਾਣਕਾਰੀ ਦੇਣੀ ਹੈ ਸੋ ਸਰਬੱਤ ਖਾਲਸਾ ਦੀ ਲੋੜ ਕਿਉਂ ਪਈ ਹੈ ਏਕ ਮੇਨ ਮੁੱਦਾ ਹੈ ਤੁਹਾਡਾ ਸਵਾਲ ਵੀ ਹੋਏਗਾ ਕਿਉਂਕਿ ਜੋ ਕੁਝ ਅਸਲੇ ਪੰਥਕ ਹਾਲਾਤ ਨੇ ਸਾਰੇ ਗੁਰਸਿੱਖ ਆਪਾਂ ਉਹਦੇ ਬਾਰੇ ਚਿੰਤਾਤੁਰ ਹਾਂ ਕਿ 시ਰੀ ਯਕਾਲ ਤੱਕ ਸਾਬ ਨੂੰ ਕਿੱਧਰ ਕਿੱਧਰ ਖਿੱਚਿਆ ਜਾ ਰਿਹਾ ਇਸ ਕਨਸੈਪਟ ਦੀ ਕਿਵੇਂ ਦੁਰਵਰਤੋਂ ਹੋ ਰਹੀ ਆ ਕਿਵੇਂ ਲੋਕ ਇਸ ਤੇ ਕਾਬਸ ਹੋ ਰਹੇ ਨੇ ਇਹ ਚੀਜ਼ਾਂ ਸੋਚਵਾਨ ਚਿੰਤਾਵਾਨ ਹਰ ਗੁਰਸਿੱਖ ਦੇ ਲਈ ਬਹੁਤ ਮਾਇਨੇ ਰੱਖਦੀਆਂ ਨੇ ਤੋਂ ਸਰਬਤ ਖਾਲਸਾ ਜਥੇਬੰਦੀ ਆਪਾਂ ਸਾਰੇ ਜਾਣਦੇ ਹਾਂ ਕਿ ਮਿਸਲਾਂ ਦੇ ਸਮੇਂ ਤੋਂ ਕਾਰਸ਼ੀਰ ਰਹੀ ਆ 12 ਮਿਸਲਾਂ ਸਨ ਤੇ 12 ਸਰਦਾਰ ਸਨ ਜਦੋਂ ਸਾਂਝੀ ਭੀੜ ਪੈਂਦੀ ਸੀ ਸਾਰੇ ਸਿਰ ਜੋੜ ਕੇ ਇਕੱਠੇ ਹੁੰਦੇ ਸੀ ਸਿਰ ਜੋੜ ਕੇ ਲੜਦੇ ਸੀ ਲਾਲ ਕਿਲਾ ਫਤਿਹ ਕਰਨ ਤੱਕ ਸਾਰੇ ਇਕੱਠੇ ਸਨ ਸੋ ਉਹਨਾਂ ਮਹਾਨ ਪੁਰਸ਼ਾਂ ਨੂੰ ਅਸੀਂ ਅਜ ਨਤਮਸਤਕ ਹੁੰਦੇ ਹਾਂ ਸੋ ਸਰਬੱਤ ਖਾਲਸਾ ਬੇਸ਼ੱਕ ਉਸ ਤੋਂ ਮਗਰੋਂ ਵੀ ਕਈ ਵਾਰ ਹੋਂਦ ਵਿੱਚ ਆਇਆ ਪਿੱਛੇ ਚੱਬੇ ਦੀ ਧਰਤੀ ਤੇ ਵੀ ਹੋਇਆ ਪਰ ਸਾਡਾ ਉੱਥੇ ਜਿਹੜਾ ਸਰੋਕਾਰ ਹੈ ਉਹ ਵਿਸ਼ਵ ਦੇ ਹਰ ਗੁਰਸਿੱਖ ਨੂੰ ਨਾਲ ਲੈ ਕੇ ਚੱਲਣਾ ਕਦੇ ਵੀ ਨਹੀਂ ਰਿਹਾ ਅਸੀਂ ਵੱਧ ਤੋਂ ਵੱਧ ਕੀ ਆ ਕਿ ਆਪਣੇ ਪੰਜ ਸਿੰਘ ਸਹਿਬਾਨ ਥਾਪ ਦਿੰਦੇ ਰਹੇ ਹਾਂ ਕੌਮ 'ਚ ਹੋਰ ਭੰਬਲ ਭੂਸਾ ਪੈਦਾ ਕਰ ਦਿੰਦੇ ਰਹੇ ਹਾਂ ਕੌਮ ਦੀ ਅਗਵਾਈ ਜਿਹੜੀ ਹੈ ਉਹ ਦੇਣ ਵਾਲੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ ਹੈਗੇ ਤੇ ਇਸ ਵੇਲੇ ਦੇ ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ ਕਿੰਨਾ ਅਫਸੋਸ ਹੁੰਦਾ ਹੈ ਕਿਵੇਂ ਸਾਡੀ ਦੁਰਗਤੀ ਹੋ ਰਹੀ ਹੈ ਉਹ ਕੌਮ ਜਿਸ ਨੇ 2% ਹੁੰਦਿਆਂ 98% ਯੋਗਦਾਨ ਪਾਇਆ ਇਸ ਦੇਸ਼ ਦੀ ਆਜ਼ਾਦੀ ਦੀ ਖਾਤਰ ਹੀ ਨਹੀਂ ਇਸ ਤੋਂ ਪਹਿਲਾਂ ਵੀ 555 ਸਾਲ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਅੱਜ ਤੱਕ ਇਸ ਹਿੰਦੁਸਤਾਨ ਦੀ ਗੱਤ ਤੇ ਪੱਤ ਨੂੰ ਬਚਾਉਣ ਦੇ ਲਈ ਕੀ ਕੀ ਯੋਗਦਾਨ ਦਿੱਤਾ ਗਿਆ ਪਰ ਉਹ ਸਾਰਾ ਮਨਫੀ ਕਰ ਦਿੱਤਾ ਗਿਆ ਹੈ ਲੜਨ ਵਾਲਾ ਕੋਈ ਨਹੀਂ ਦਿਸਦਾ ਉਹਦੇ ਲਈ ਸੋ ਸਰਬੱਤ ਖਾਲਸਾ ਜਥੇਬੰਦੀ ਦੇਸ਼ ਵਿਦੇਸ਼ ਦੇ ਸਿੱਖ ਚਿੰਤਕਾਂ ਦੀ ਸਾਂਝੀ ਸੋਚ ਵਿੱਚੋਂ ਨਿਕਲੀ ਹੈ ਮੈਂ ਇਸ ਤੋਂ ਪਹਿਲਾਂ ਕਿ ਸਰਦਾਰ ਜਗਤਾਰ ਸਿੰਘ ਜੀ ਵੀਰ ਜੀ ਜੋ ਬੰਗਾਲ 'ਚ ਪੈਦਾ ਹੋਏ ਨੇ ਔਰ ਇਹਨਾਂ ਦੀਆਂ ਗਤੀਵਿਧੀਆਂ ਗੁਰਸਿੱਖ ਸਰਗਰਮੀਆਂ ਜਿਹੜੀਆਂ ਨੇ ਉੱਧਰ ਹੀ ਰਹੀਆਂ ਨੇ ਪਰ ਹੁਣ ਇਸ ਜਥੇਬੰਦੀ ਦੇ ਨਾਲ ਜੁੜ ਕੇ ਇਹਨਾਂ ਨੇ ਬੰਗਾਲ ਛੱਡ ਕੇ ਲੁਧਿਆਣੇ ਆਪਣਾ ਵਾਸ ਕਰ ਲਿਆ ਹੈ ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਪਰ ਉਸ ਤੋਂ ਪਹਿਲਾਂ ਇੱਕ ਕਿਤਾਬਚਾ ਬੁੱਕਲੇਟ ਜਿਹੜੀ ਹੈ ਇਸ ਦੇ ਬਾਰੇ ਸਮੁੱਚੀ ਜਾਣਕਾਰੀ ਲਈ ਮੈਂ ਬੇਨਤੀ ਕਰਾਂਗੀ ਸਭ ਤੋਂ ਪਹਿਲਾਂ ਸਤਿਕਾਰਯੋਗ ਮੇਰੇ ਵੀਰ ਜੀ ਸਰਦਾਰ ਗੁਰਤੇਜ ਸਿੰਘ ਜੀ ਸਾਹਿਬ ਦਾ ਆਈਐਸ ਪ੍ਰੋਫੈਸਰ ਆਫ ਸਿੱਖੀਜ਼ਮ ਉਹ ਇਸ ਕਿਤਾਬਚੇ ਨੂੰ ਰਿਲੀਜ਼ ਕਰਨ ਦੇ ਲਈ ਜਨਤ ਕਰਨ ਦੇ ਲਈ ਪੰਜ ਪਿਆਰਿਆਂ ਵਿੱਚ ਸ਼ਾਮਲ ਨੇ ਉਹਨਾਂ ਦੇ ਨਾਲ ਹੀ ਤਾਮਿਲ ਤੋਂ ਆਏ ਹੋਏ ਮੇਰੇ ਗੁਰਸਿੱਖ ਵੀਰ ਸੈਲਵਾ ਸਿੰਘ ਸੈਲਵਾ ਸਿੰਘ ਜੀ ਤਾਮਿਲ ਨੈਡੂ ਤੋਂ ਆਏ ਨੇ ਇਸ ਜਥੇਬੰਦੀ ਦੇ ਮੈਂਬਰ ਨੇ ਜ਼ੂਮ ਮੀਟਿੰਗ 'ਚ ਕਈ ਵਾਰੀ ਗੱਲ ਵੀ ਕਰਦੇ ਨੇ ਸਰਦਾਰ ਕੁਸ਼ਾਲ ਸਿੰਘ ਜੀ ਸ਼ਿਰਕੇਂਦਰੀ ਗੁਰਸਿੰਘ ਸਭਾ ਦੇ ਮੁੱਖ ਸੇਵਾਦਾਰ ਸਰਦਾਰ ਕੁਸ਼ਾਲ ਸਿੰਘ ਜੀ ਬੀਬਾ ਰਮਨਦੀਪ ਕੌਰ ਗੁਰਸੇਕ ਬੱਚੀ ਇਸ ਵੱਦ ਖਾਸਾ ਟੀਮ ਦੀ ਪੰਚਾਇਤ ਮੈਂਬਰ ਵੀ ਹੈ ਸਰਦਾਰ ਰਵਿੰਦਰ ਸਿੰਘ ਜੀ ਐਡਵੋਕੇਟ ਕਾਨਪੁਰ ਤੋਂ ਆਏ ਨੇ ਉੱਚੇ ਚੇ ਤੌਰ ਤੇ ਮੈਂ ਉਹਨਾਂ ਨੂੰ ਬੇਨਤੀ ਕਰਦੀ ਆ ਸਰਦਾਰ ਰਵਿੰਦਰ ਸਿੰਘ ਜੀ ਐਡਵੋਕੇਟ ਇਹ ਬੁੱਕਲੇਟ ਰਿਲੀਜ਼ ਕਰਨਗੇ ਆਪਾਂ ਸਾਰਿਆਂ ਨੂੰ ਹੀ ਇਹ ਕਿਤਾਬcha ਜਿਹੜਾ ਹੈ ਸਾਰਿਆਂ ਨੇ ਆਪਾਂ ਲੈ ਕੇ ਜਾਣਾ ਹੈ ਸਭ ਨੇ ਪੜ੍ਹਨਾ ਵੀ ਹੈ ਤੇ ਪੱਤਰਕਾਰ ਵੀਰ ਵਾਲੀ ਸਪੈਸ਼ਲੀ Bota